ਲਓ ਵੀ ਮਿੱਤਰੋ, ਤੁਹਾਨੂੰ ਦਿਖਾਉਣੇ ਅੱਜ ਆਪਾਂ ਆਪਣੀ ਸਤਾਰਾਂ ਅਠਾਰਾਂ। ਕਰੋ ਹਾਂ ਚੈੱਕ, ਕੀ ਕਹਿੰਦੀ ਆ। ਸਹੀ ਆ, ਸਾਰਾ ਸਹੀ ਹੈ ਇਹਦਾ, ਵੈਰਾਈਟੀ ਠੀਕ ਹੈ। ਵੈਸੇ ਵਿੱਚ ਵਿੱਚ ਨਾ ਕੋਈ ਕੋਈ ਆ ਬੂਝਾ ਯਾਰ ਰਲਿਆ ਵਾ ਇਹਦੇ ਬੀਜ ਦੇ ਵਿੱਚ, ਵੈਸੇ ਤਾਂ ਠੀਕ ਆ, ਬਹੁਤ ਸੋਹਣੀ ਆ, ਪੂਰੀ ਘੈਂਟ ਆ। ਤੇ ਠੀਕ ਹੈ ਨਾ ਮੁੰਜਰ, ਬਹੁਤ ਵਧੀਆ। ਤੇ ਇੱਧਰ ਹੈਗਾ ਜੀ ਆਹ ਪਾਸਾ ਹੈਗਾ ਇੱਕ ਸੌ ਇਕੱਤੀ ਦਾ। ਇਹ ਵੀ ਵੈਰਾਈਟੀ ਵੈਸੇ ਠੀਕ ਆ, ਬਹੁਤ ਵਧੀਆ ਵੈਰਾਈਟੀ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਣੀ ਸਤਾਰਾਂ ਅਠਾਰਾਂ ਕਿਵੇਂ ਲੱਗੀ, ਤੇ ਹੋਰ ਕਿਸੇ ਨੇ ਜੇ ਕੋਈ ਨਵੀਂ ਵੈਰਾਈਟੀ ਲਾਈ ਹੈ ਤਾਂ ਉਹਦੇ ਬਾਰੇ ਸੁਝਾਅ ਦਿਓ ਵੀ ਕਿਹੜਾ ਝੋਨਾ ਵਧੀਆ ਚੱਲ ਰਿਹਾ, ਕਿਹੜਾ ਬੈਸਟ ਆ, ਤੇ ਉਹਦੇ ਬਾਰੇ ਦੱਸਿਓ ਜ਼ਰੂਰ। ਤੇ ਹਾਈਟ ਬਹੁਤ ਹੈ ਇਹਦੀ ਸਤਾਰਾਂ ਅਠਾਰਾਂ ਦੀ। ਮੰਨ ਕੇ ਚਲੋ ਜੇ ਮੈਂ ਵਿੱਚ ਵੜਾਂ ਇਹਦੇ ਤਾਂ ਮੇਰੇ ਮੋਢੇ ਤੱਕ ਆਉਂਦੀ ਆ ਐੜ ਗਿਆ। ਤੇ ਇੱਕ ਇਹਦੇ 'ਚ ਨਾ ਆਹ ਚੀਜ਼ ਆ, ਇਹਨੂੰ ਸੁੰਡੀ ਦਾ ਸੀਗਾ ਮਾੜਾ ਮੋਟਾ ਕੋਈ ਰਿਐਕਸ਼ਨ, ਮੁੰਜਰ ਸੁੱਕ ਗਈ ਇਹ ਪੂਰੀ, ਗੋਭ 'ਚ ਇਹਦੇ ਸੁੰਡੀ ਹੋ ਗਈ ਇੱਕ ਅੱਧੇ 'ਚ। ਚੈੱਕ ਵੀ ਕਰ ਲੈਂਦੇ ਹਾਂ ਖਿੱਚ ਕੇ, ਹੈਗੀ ਆ ਵੀ, ਇਹ ਤੋਂ ਥੱਲੋਂ ਪੈ ਗਈ। ਤੇ ਬਈ ਸਤਾਰਾਂ ਅਠਾਰਾਂ ਦਾ ਨਾ ਰੇਟ ਬਾਰੇ ਕਨਫਰਮ ਕਰਿਓ ਵੀ ਕੀ ਚੱਲੀ ਜਾਂਦਾ। ਹਜੇ ਤਾਂ ਵੈਸੇ ਕਿਸੇ ਨੇ ਵੱਢੀ ਨਹੀਂ ਹੋਣੀ, ਬਾਕੀ ਕੋਈ ਪੁਰਾਣੀ ਕੋਈ ਵੀਰ ਵੇਚਦਾ ਹੋਵੇ, ਕੋਈ ਵੇਚ ਕੇ ਆਇਆ ਹੋਵੇ ਤਾਂ ਦੱਸਿਓ ਜ਼ਰੂਰ ਵੀ ਸਤਾਰਾਂ ਅਠਾਰਾਂ ਦਾ ਕੀ ਰੇਟ ਚੱਲ ਰਿਹਾ। ਪੰਦਰਾਂ ਸੌ ਨੌ ਦਾ ਤਾਂ ਬਹੁਤ ਥੱਲੇ ਰੇਟ ਫਿਰਦਾ ਐਤਕੀ, ਅਠਾਈ ਸੌ, ਉਨੱਤੀ ਸੌ, ਸਾਢੇ ਛੱਬੀ ਸੌ ਵੀ ਸੀਗਾ ਇੱਕ ਦਿਨ, ਅਠਾਈ ਉਨੱਤੀ ਸੌ ਰੁਪਈਆ ਰੇਟ ਆ। ਤੇ ਸੋਲਾਂ ਬਾਨਵੇਂ ਦਾ ਆਪਾਂ ਨੂੰ ਪਤਾ ਨਹੀਂ, ਪੰਦਰਾਂ ਸੌ ਦਾ ਆਪਾਂ ਦੇਖਿਆ ਸੀ ਇੱਕ ਦਿਨ। ਤੇ ਸਤਾਰਾਂ ਅਠਾਰਾਂ ਦਾ ਦੱਸਿਓ ਬਈ, ਜੇ ਕੋਈ ਪਿਛਲੇ ਸਾਲ ਦੀ ਪਈ ਹੋਵੇ ਤਾਂ ਵੇਚ ਕੇ ਆਇਆ ਹੋਵੇ, ਇਸ ਵਾਰ ਵੇਚ ਕੇ ਆਇਆ ਹੋਣ, ਆਹ ਦਿਨਾਂ 'ਚ ਵੇਚ ਕੇ ਆਇਆ ਹੋਵੇ ਤਾਂ ਦੱਸਿਓ ਜ਼ਰੂਰ ਵੀ ਕੀ ਰੇਟ ਲੱਗੀ ਆ। ਠੀਕ ਹੈ ਜੀ, ਸਤਾਰਾਂ ਅਠਾਰਾਂ ਵਧੀਆ ਲੱਗੀ ਤਾਂ ਵੀਡੀਓ ਆਪਣੀ ਸ਼ੇਅਰ ਕਰ ਦਿਓ।